ਮਲਸੀਆਂ ਵਿਖੇ ਜਾਗ੍ਰਿਤ ਵੈੱਲਫੇਅਰ ਅੰਬੇਡਕਰ ਵੈੱਲਫੇਅਰ ਸੰਸਥਾ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਅਜਮੇਰ ਚੰਦ ਨੂੰ ਜਾਗ੍ਰਿਤ ਵੈੱਲਫੇਅਰ ਅੰਬੇਡਕਰ ਵੈੱਲਫੇਅਰ ਸੰਸਥਾ ਜ਼ਿਲ੍ਹਾ ਜਲੰਧਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਮਲਸੀਆਂ ਤੋਂ ਬਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਜੈ ਭੀਮ, ਜੈ ਭਾਰਤ। ਮੈਂ ਲਖਵੀਰ ਸਿੰਘ ਰਾਜਸਥਾਨ, ਜਾਗ੍ਰਿਤ ਅੰਬੇਡਕਰ ਵੈੱਲਫੇਅਰ ਸੰਸਥਾ ਸੰਸਥਾਪਕ। ਅੱਜ ਸੰਗਠਨ ਦੀ ਜ਼ਿਲ੍ਹਾ ਜਲੰਧਰ ਦੇ ਕਸਬਾ ਸ਼ਾਹਕੋਟ ਵਿਖੇ ਇੱਕ ਅਹਿਮ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪੂਰਨਿਆਂ ਬਾਰੇ ਦੱਸਿਆ ਗਿਆ ਤੇ ਸਾਡੇ ਨਾਲ ਅਜਮੇਰ ਸਿੰਘ ਜੀ ਆ। ਅਜਮੇਰ ਸਿੰਘ ਕਾਫੀ ਸਮੇਂ ਤੋਂ ਸਾਡੇ ਨਾਲ ਸੰਸਥਾ ਦੇ ਜੁੜੇ ਹੋਏ ਸੀਗੇ ਤੇ ਕਾਫੀ ਸਮੇਂ ਤੋਂ ਕਹਿ ਰਹੇ ਸੀ ਕਿ ਇਹਨਾਂ ਨੂੰ ਵੀ ਜਲਦੀ ਬਣਦਾ ਮਾਨ ਸਨਮਾਨ ਦਵਾਂਗਾ। ਸਾਡੀ ਸੰਸਥਾ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅਜਮੇਰ ਸਿੰਘ ਜੀ ਨੂੰ ਅੱਜ ਅਸੀਂ ਸੰਸਥਾ ਦੇ ਜ਼ਿਲ੍ਹਾ ਜਲੰਧਰ ਦੇ ਯੂਥ ਪ੍ਰਧਾਨ ਨਿਯੁਕਤ ਕਰਦੇ ਹਾਂ। ਅੱਜ ਤੋਂ ਸਾਡੇ ਜ਼ਿਲ੍ਹਾ ਜਲੰਧਰ ਦੇ ਯੂਥ ਦੇ ਪ੍ਰਧਾਨ ਹੋਣਗੇ। ਅਸੀਂ ਇਹਨਾਂ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸੰਸਥਾ ਦੇ ਵਿੱਚ ਆ ਕੇ ਵਧੀਆ ਤਰੀਕੇ ਦੇ ਨਾਲ ਕੰਮ ਕਰਨਾ, ਸੰਸਥਾ ਨੂੰ ਵਧੀਆ ਤਰੀਕੇ ਦੇ ਨਾਲ ਚਲਾਉਣਾ, ਕੋਈ ਵੀ ਐਸਾ ਕੰਮ ਨਹੀਂ ਕਰਨਾ ਜਿਹੜਾ ਸੰਗਠਨ ਨੂੰ ਠੇਸ ਪਹੁੰਚੇ। ਤੋ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਜੈ ਭੀਮ, ਜੈ ਭਾਰਤ।
ਸੰਸਥਾ ਦਾ ਮੇਨ ਏਜੰਡਾ ਕੀ ਹੈ? ਕੀ ਕੰਮਕਾਰ ਕਰਨੇ ਆ?
ਸਾਡੀ ਸੰਸਥਾ ਦਾ ਏਜੰਡਾ ਇਹ ਆ ਕਿ ਅਸੀਂ ਕਾਫੀ ਪਾਰਟੀਆਂ ਦੇ ਨਾਲ ਪਹਿਲਾਂ ਜੁੜੇ ਸੀਗੇ, ਕਾਫੀ ਸੰਸਥਾਵਾਂ ਨਾਲ ਵੀ ਜੁੜੇ ਸੀਗੇ ਤੇ ਜੋ ਸਾਡਾ ਕੰਮ ਅਸੀਂ ਕਰਨਾ ਚਾਹੁੰਦੇ ਸੀ, ਉਹ ਨਹੀਂ ਸੀ ਕਰਦੇ, ਕਿਉਂਕਿ ਗਰੀਬ ਵਰਗ ਦੇ ਲੋਕਾਂ ਦੇ ਗਲਾਂ ਦੇ ਵਿੱਚ ਪਟਾ ਪਾਉਂਦੇ ਸੀਗੇ। ਤੇ ਅਸੀਂ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਆਪਣੀ ਸੰਸਥਾ ਜਿਹੜੀ ਆ ਇਹ ਬਣਾਈ। ਸੰਸਥਾ ਦਾ ਸਾਡੀ ਦਾ ਜਿਹੜਾ ਮੇਨ ਮਕਸਦ ਆ ਕਿ ਗਰੀਬ ਬੰਦਿਆਂ ਦੀ ਮਦਦ ਕਰਨੀ, ਜਿਹੜੇ ਝੂਠੇ ਕੋਰਟ ਕਚਹਿਰੀਆਂ ਦੇ ਵਿੱਚ ਪਰਚੇ ਹੁੰਦੇ ਆ, ਉਹਨਾਂ ਦੇ ਮਗਰ ਅਸੀਂ ਚੱਲਾਂਗੇ, ਉਹਨਾਂ ਨੂੰ ਇਨਸਾਫ ਦਿਵਾਵਾਂਗੇ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਵੀ ਕਰਾਂਗੇ ਔਰ ਜਿਹੜੇ ਗਰੀਬ ਮਾਂ-ਬਾਪ ਆ, ਬੱਚੇ ਜਿਹੜੇ ਬਾਹਰ ਚਲ ਗਏ ਆ, ਸਾਰਾ ਕੁਝ ਖਾਂਦੇ ਪੀਂਦੇ ਹੋਏ ਵੀ ਅਸੀਂ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਦੇ, ਅਸੀਂ ਉਹਨਾਂ ਦਾ ਵੀ ਜੋ ਘਰ ਜਾ ਕੇ ਜੋ ਵੀ ਗਰਮੀਆਂ ਆ ਚਾਹੇ ਸਰਦੀਆਂ, ਜੋ ਵੀ ਸਾਡੇ ਤੋਂ ਹੋਏਗਾ ਸੰਸਥਾ ਦੇ ਕੋਲੋਂ, ਅਸੀਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਦੇਵਾਂਗੇ। ਜਾਂ ਸਰਦੀਆਂ ਆ, ਕੋਈ ਰਜਾਈ ਦੇਵਾਂਗੇ, ਕੋਈ ਮੰਜਾ ਦੇਵਾਂਗੇ, ਗਰਮੀਆਂ ਨੂੰ ਕੋਈ ਪੱਖਾ ਜਾਂ ਹੋਰ ਜਿਹੜੀ ਵੀ ਸਹੂਲਤ ਹੋਊ, ਸੰਸਥਾ ਸਾਡੀ ਕਰੇਗੀ। ਜੈ ਭੀਮ, ਜੈ ਭਾਰਤ।